ਇਸ ਵੇਲੇ ਦੀ ਵੱਡੀ ਅਤੇ ਦਿਲ ਦਹਿਲਾਉ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿਸ ਖਬਰ ਦੇ ਨਾਲ ਮੁਕਤਸਰ ਅਤੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਦਰਅਸਲ ਇਸ ਦੇ ਨਾਲ ਲੋਕਾਂ ਦਾ ਕੰਮਕਾਜ ਵੀ ਠੱਪ ਹੋ ਗਿਆ ਹੈ ਅਤੇ ਪ੍ਰਭਾਵਿਤ ਹੋ ਗਿਆ ਹੈ ਅਤੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਅਤੇ ਪੰਜਾਬ ਪੁਲਿਸ ਨੇ ਚਾਰੇ ਪਾਸੇ ਜਿਹੜੀ ਛਾਣਬੀਣ ਹੈ, ਸਰਚ ਆਪਰੇਸ਼ਨ ਜਾਰੀ ਕਰ ਦਿੱਤਾ ਹੈ। ਦਰਅਸਲ ਖਬਰ ਦੇ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਆਏ ਦਿਨ ਪੰਜਾਬ ਦੇ ਵਿੱਚ ਮਿਲ ਰਹੀਆਂ ਬੰਬਾਂ ਨੂੰ ਲੈ ਕੇ ਧਮਕੀਆਂ ਨੇ ਇੱਕ ਵਾਰ ਲੋਕਾਂ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਇੱਕ ਵਾਰ ਫੇਰ ਅੱਜ ਮੁਕਤਸਰ ਅਤੇ ਗੁਰਦਾਸਪੁਰ ਦੇ ਡੀਸੀ ਦਫ਼ਤਰਾਂ ਨੂੰ ਬੰਬਾਂ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਹਰ ਪਾਸੇ ਹਾਹਾਕਾਰ ਮਚ ਗਈ ਹੈ ਅਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਜਦੋਂ ਇਹ ਈਮੇਲਾਂ ਪ੍ਰਾਪਤ ਹੋਈਆਂ ਤਾਂ ਮੇਲ ਤੋਂ ਬਾਅਦ ਡੀਸੀ ਦਫ਼ਤਰਾਂ ਨੂੰ ਖਾਲੀ ਕਰਵਾ ਲਿਆ ਗਿਆ ਅਤੇ ਖਾਲੀ ਕਰਵਾਉਣ ਤੋਂ ਬਾਅਦ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਕੱਢ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਸਰਚ ਆਪਰੇਸ਼ਨ ਚਲਾਇਆ ਗਿਆ, ਪਰ ਇਸ ਦੇ ਨਾਲ ਲੋਕ ਕਾਫੀ ਪ੍ਰਭਾਵਿਤ ਹੋ ਗਏ ਅਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਤੋਂ ਪਹਿਲਾਂ ਜੇ ਤੁਹਾਡੇ ਨਾਲ ਸ਼ੇਅਰ ਕਰੀਏ ਤਾਂ ਮਾਨਸਾ, ਮੋਗਾ, ਕਪੂਰਥਲਾ ਅਤੇ ਫਤਿਹਗੜ੍ਹ ਸਾਹਿਬ, ਕਈ ਹੋਰ ਕੋਰਟ ਕੰਪਲੈਕਸਾਂ ਨੂੰ ਵੀ ਜਿਹੜੀਆਂ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ, ਪਰ ਉਸ ਵੇਲੇ ਪੰਜਾਬ ਪੁਲਿਸ ਨੇ ਸਤਰਕ ਰਹਿ ਕੇ ਸਾਰਾ ਸਰਚ ਆਪਰੇਸ਼ਨ ਚਲਾਇਆ ਸੀ। ਪਰ ਇਸ ਦੇ ਨਾਲ ਅੱਜ ਫੇਰ ਇੱਕ ਵੱਡੀ ਧਮਕੀ ਜਿਹੜੀ ਦਿੱਤੀ ਗਈ ਹੈ, ਪਾਕਿਸਤਾਨ ਦੀ I S K P ਜਥੇਬੰਦੀ ਵੱਲੋਂ ਇਹ ਮੇਲ ਧਮਕੀ ਭੇਜੀ ਗਈ ਹੈ, ਜਿਸ ਨੂੰ ਲੈ ਕੇ ਹੁਣ ਮੁਕਤਸਰ ਅਤੇ ਗੁਰਦਾਸਪੁਰ ਦੇ ਡੀਸੀ ਦਫ਼ਤਰਾਂ ਨੂੰ ਖਾਲੀ ਕਰਵਾ ਲਿਆ ਗਿਆ ਹੈ ਅਤੇ ਸਰਚ ਆਪਰੇਸ਼ਨ ਹੈ ਜਿਹੜਾ ਚਲਾਇਆ ਗਿਆ। ਇੱਕ ਵਾਰੀ ਤੁਸੀਂ ਸੁਣੋ ਪੁਲਿਸ ਅਧਿਕਾਰੀ ਦਾ ਇਸ ਆਪਰੇਸ਼ਨ ਨੂੰ ਲੈ ਕੇ ਕੀ ਕਹਿਣਾ ਹੈ।
ਅੱਜ ਹੀ ਸਵੇਰੇ ਸਾਢੇ ਕੁ ਅੱਠ ਇੱਕ ਡੀ ਸੀ ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ 'ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਅ, ਇੱਕ ਇਨਫੋਰਮੇਸ਼ਨ ਆਈ ਸੀ। ਉਹਦੇ ਸਬੰਧ ਵਿੱਚ ਐਸ ਐਸ ਪੀ ਦਿੱਤਿਆ ਸਾਹਿਬ ਦੀ ਇੰਟਰੈਕਸ਼ਨ 'ਤੇ ਤੇ ਡੀ ਐਸ ਪੀ ਮਨਹਾਸ ਸਾਹਿਬ, D S P Dinanagar, D S P city ਸਾਹਿਬ, S H O city, D S S H O Behrampur, ਇਹਨਾਂ ਤੇ ਐਂਟੀ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪੂਰਾ ਉੱਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਇਹੋ ਜਿਹੀ ਸ਼ੱਕੀ ਵਿਸਤ- ਅ, ਵਸਤੂ ਨ- ਮਿਲੀ ਨਹੀਂ ਹੈ।
ਸਰ, ਕਿਹਨੂੰ ਉਡਾਉਣ ਦੀ ਧਮਕੀ ਮਿਲੀ ਸੀ ਜੀ?
ਡੀਸੀ ਆਫਿਸ ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਪਤਾ ਲਗਾ I S K P?
ਕਿਹਦੇ ਵੱਲੋਂ?
ਨਹੀਂ, ਇਹ 'ਚ ਜੇ ਇੱਕ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਾਈਬਰ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਛ ਨਹੀਂ ਮਿਲਿਆ ਜੀ, ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਛ ਪੀਸਫੁਲੀ ਹੈ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜਿਹੜੇ ਅੰਦਰ ਕੰਮ ਕਰ ਰਹੇ?
ਨਹੀਂ, ਅ, ਹਾਂਜੀ ਹਾਂਜੀ ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਛ ਨਹੀਂ ਹੈ, ਤੁਸੀਂ ਆਪਣਾ ਪੀਸਫੁਲੀ ਕੰਮ ਕਰ ਸਕਦੇ ਹੋ।
ਕਰਮਚਾਰੀ ਦੀ ਛੁੱਟੀ ਕਰਤੀ ਗਈ ਸਰ?
ਨਹੀਂ ਨਹੀਂ, ਇਹ ਛੁੱਟੀ ਦਾ ਕੋਈ ਨਹੀਂ ਜੀ, ਅੱਗੇ ਡੀਸੀ ਸਾਹਿਬ ਦੀ ਜੋ ਡਾਇਰੈਕਸ਼ਨ ਹੋਊਗੀ ਉਸ ਮੁਤਾਬਕ ਕੰਮ ਕਰਨਗੇ ਜੀ। ਅੱਜ ਹੀ ਸਵੇਰੇ ਸਾਢੇ ਕੁ ਅੱਠ ਇੱਕ ਡੀਸੀ ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ 'ਤੇ ਇੱਕ ਥ੍ਰੈਟ ਮੇਲ ਆਈ ਸੀ। ਜਿਸ